ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਸਮੇਂ-ਸਮੇਂ ਸਿਰ ਪਿੰਡ ਰਾਊਕੇ ਕਲਾਂ ਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦਾ ਰਹਿੰਦਾ, ਜੋ ਕਿ ਆਪਣੇ ਨਗਰ ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ ਵਿਖੇ ਸਬ ਸੈਂਟਰ ਬਣਿਆ, ਜਿੱਥੇ ਕਿ ਔਰਤਾਂ ਦੇ ਔਰ ਬੱਚਿਆਂ ਦੇ ਜਿਹੜੇ ਟ੍ਰੀਟਮੈਂਟ ਕੀਤਾ ਜਾਂਦਾ, ਟੀਕੇ ਲੱਗਦੇ ਆ। ਸੋ ਸਬ ਸੈਂਟਰ ਦੇ ਵਿੱਚ ਜਿੰਨੇ ਵੀ ਸਾਡਾ ਸਟਾਫ ਕੰਮ ਕਰਦਾ, ਮੇਰੇ ਨਾਲ ਅੱਜ ਇੱਥੇ ਖੜਾ ਏ। ਸੋ ਇਹਨਾਂ ਵੱਲੋਂ ਦੋ ਤਿੰਨ ਜਿਹੜੀਆਂ ਗੱਲਾਂ ਬਾਤਾਂ ਸਾਡੇ ਤੱਕ ਪਹੁੰਚੀਆਂ ਸੀਗੀਆਂ। ਸਭ ਤੋਂ ਪਹਿਲਾਂ ਤਾਂ ਆਪ ਸਭ ਨੂੰ ਪਤਾ ਹੀ ਆ ਕਿ ਜਦੋਂ ਵੀ ਸਾਡੇ ਨਗਰ ਦੇ ਵਿੱਚ ਜਦੋਂ ਕੋਈ ਬੱਚੇ ਦਾ ਜਨਮ ਹੁੰਦਾ, ਉਹਨਾਂ ਦਾ ਸਰਟੀਫਿਕੇਟ, ਚਾਹੇ ਜਦੋਂ ਕੋਈ ਇਸ ਸੰਸਾਰ ਤੋਂ ਇਨਸਾਨ ਜਾਂਦਾ, ਉਹਨਾਂ ਦਾ ਸਰਟੀਫਿਕੇਟ ਇੱਥੋਂ ਹੀ ਇਸ਼ੂ ਹੁੰਦਾ ਹੈ। ਇਹਨਾਂ ਵੱਲੋਂ ਬੜੀ ਮਿਹਨਤ ਨਾਲ ਇਹ ਕੰਮ ਕੀਤਾ ਜਾਂਦਾ ਹੈ। ਸਾਡੇ ਸਰਟੀਫਿਕੇਟ ਬਣਾਏ ਜਾਂਦੇ ਆ, ਟੀਕੇ ਲਗਾਏ ਜਾਂਦੇ ਆ ਔਰਤਾਂ ਦੇ, ਗਰਭਵਤੀ ਔਰਤਾਂ ਦੇ ਟੀਕੇ ਲਗਾਏ ਜਾਂਦੇ ਆ, ਬੱਚਿਆਂ ਦੇ ਟੀਕੇ ਲਗਾਏ ਜਾਂਦੇ ਆ, ਬਹੁਤ ਜ਼ਿੰਮੇਵਾਰੀ ਨਾਲ ਜਿਹੜੇ ਕੰਮ ਕੀਤੇ ਜਾਂਦੇ ਆ। ਸੋ ਜਿੱਥੇ ਸਰਕਾਰ ਵੱਲੋਂ ਵੀ ਕਾਫੀ ਜਿਹੜੀਆਂ ਸੁਵਿਧਾ ਮੁਹੱਈਆ ਕੀਤੀਆਂ ਜਾਂਦੀਆਂ, ਪਰ ਕੁਝ ਕਾਰਨ ਹੁੰਦੇ ਆ ਵੀ ਇਸ ਸਥਾਨ ਦੇ ਲਈ ਜਿਹੜੇ ਕਾਫੀ ਦਿੱਕਤਾਂ ਆਉਂਦੀਆਂ, ਜਿਵੇਂ ਹੁਣ ਮੂਹਰੇ ਗਰਮੀ ਆ ਰਹੀ ਆ, ਉਸ ਦੇ ਲਈ ਇੱਥੇ ਜਿਹੜਾ ਪਾਣੀ ਦਾ ਪ੍ਰਬੰਧ ਨਹੀਂ ਸੀਗਾ, ਫਿਲਟਰ ਦਾ ਪ੍ਰਬੰਧ ਨਹੀਂ ਸੀਗਾ, ਫਰਿੱਜ ਦਾ ਪ੍ਰਬੰਧ ਨਹੀਂ ਹੈਗਾ, ਇਨਵਰਟਰ ਦਾ ਪ੍ਰਬੰਧ ਨਹੀਂ ਹੈਗਾ, ਕਿਉਂਕਿ ਕਈ ਵਾਰ ਔਰਤਾਂ ਨੂੰ, ਬੱਚਿਆਂ ਨੂੰ ਇੱਥੇ ਐਡਮਿਟ ਕਰਨਾ ਪੈਂਦਾ। ਉਸ ਦੇ ਲਈ ਸਾਨੂੰ ਲਾਈਟ ਦੀ ਵੀ ਲੋੜ ਆ, ਸਾਨੂੰ ਇਨਵਰਟਰ ਦੀ, ਸਾਨੂੰ ਠੰਡੇ ਪਾਣੀ ਦੀ, ਹੋਰ ਵੀ ਕਾਫੀ ਜਿਹੜੀਆਂ ਪ੍ਰੋਬਲਮ ਆਉਂਦੀਆਂ। ਸੋ ਉਹ ਜਿਹੜੀਆਂ ਦਿੱਕਤਾਂ ਤੁਹਾਡੇ ਸਾਹਮਣੇ ਜਿਹੜਾ ਲੈ ਕੇ ਆਏ ਆ। ਸੋ ਕੁਝ ਕੁ ਦਾਨੀ ਸੱਜਣਾ ਵੱਲੋਂ ਇਸ ਸੈਂਟਰ ਦੇ ਲਈ ਜਿਹੜਾ ਦਾਨ ਕੀਤਾ ਗਿਆ ਹੈ, ਸੋ ਮੈਂ ਉਹ ਤੁਹਾਡੇ ਸਾਹਮਣੇ ਜਿਹੜਾ ਲੈ ਕੇ ਆਇਆ। ਮਾਤਾ ਨਸੀਬ ਕੌਰ ਦੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਸਾਨੂੰ ਜਿਹੜਾ 2100 ਰੁਪਏ ਸੇਵਾ ਪਹੁੰਚੀ ਆ। ਸਵਰਗਵਾਸੀ ਸਰਦਾਰ ਬੇਅੰਤ ਸਿੰਘ ਦਰਜੀ ਸਿੱਖਾਂ ਦੇ ਪਰਿਵਾਰ ਵੱਲੋਂ, ਉਹਨਾਂ ਵੱਲੋਂ 500 ਰੁਪਇਆ ਇਸ ਸੈਂਟਰ ਦੇ ਲਈ ਪਹੁੰਚਿਆ ਏ। ਸਵਰਗਵਾਸੀ ਲਖਵੀਰ ਕੌਰ ਦੀ ਯਾਦ ਦੇ ਵਿੱਚ ਕਣਕੂ ਕੇ ਪਰਿਵਾਰ ਚੋਂ ਉਹਨਾਂ ਵੱਲੋਂ ਜਿਹੜਾ 1100 ਰੁਪਇਆ ਸਾਨੂੰ ਸੇਵਾ ਪਹੁੰਚੀ ਆ। ਝਾੜੀ ਵਾਲੇ ਪਰਿਵਾਰ ਦੇ ਵਿੱਚੋਂ ਬਲਵੰਤ ਕੌਰ, ਉਹਨਾਂ ਦੀ ਯਾਦ ਦੇ ਵਿੱਚ 500 ਰੁਪਇਆ ਜਿਹੜਾ ਇੱਥੇ ਸੇਵਾ ਪਹੁੰਚੀ ਆ। ਸੋ ਜਿੱਥੇ ਜਿਹੜਾ ਆਪਣਾ ਧਾਰਮਿਕ ਸਥਾਨਾਂ ਦੇ ਲਈ ਆਪਾਂ ਜਿਹੜੀ ਸੇਵਾ ਕਰਦੇ ਆ, ਉੱਥੇ ਇਸ ਤਰ੍ਹਾਂ ਇਹਨਾਂ ਸਥਾਨਾਂ ਦੇ ਲਈ ਵੀ ਜਿਹੜੀ ਸੇਵਾ ਜ਼ਰੂਰ ਕਰੀਏ। ਸੋ ਇੱਕ ਮੇਰੇ ਦਿਮਾਗ 'ਚ ਆ ਰਿਹਾ, ਢੇਸੀਆਂ ਦੇ ਪਰਿਵਾਰ ਵੱਲੋਂ ਜਿਹੜਾ ਇੱਕ ਪੱਖੇ ਦੀ ਸੇਵਾ ਕੀਤੀ ਗਈ ਸੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਜਿੱਥੇ ਦੋਸਤੋ ਆਪਾਂ ਗੁਰੂ ਘਰਾਂ ਦੇ ਲਈ ਦਸਵੰਧ ਕੱਢਦੇ ਹਾਂ, ਧਾਰਮਿਕ ਸਥਾਨਾਂ ਦੇ ਲਈ, ਉੱਥੇ ਆਪਾਂ ਸ਼ਮਸ਼ਾਨ ਘਾਟ ਲਈ ਜ਼ਰੂਰ ਦਸਵੰਧ ਕੱਢੀਏ, ਕਿਉਂਕਿ ਆਪਣਾ ਆਖਰੀ ਸਮਾਂ, ਆਖਰੀ ਜਿਹੜੇ ਆਪਣਾ ਜਿਹੜਾ ਜਗ੍ਹਾ ਆਪਣੀ ਉਹ ਆ, ਉਸ ਸਥਾਨ ਦੇ ਲਈ ਵੀ ਆਪਾਂ ਜਿਹੜੀ ਜ਼ਰੂਰ ਸੇਵਾ ਕੱਢੀਏ। ਸਕੂਲਾਂ ਲਈ ਵੀ ਦਾਨ ਕੱਢੀਏ, ਸਬ ਸੈਂਟਰਾਂ ਲਈ, ਹਸਪੀਟਲਾਂ ਲਈ ਵੀ ਆਪਾਂ ਜਿਹੜਾ ਦਾਨ ਕੱਢੀਏ। ਸੋ ਜਿਹੜਾ ਇਹ ਸਬ ਸੈਂਟਰ ਬਣਿਆ, ਸ਼ਹੀਦ ਭਾਈ ਚੜ੍ਹਤ ਸਿੰਘ ਉਹਨਾਂ ਦੇ ਘਰ ਦੇ ਕੋਲ ਜਿਹੜਾ ਸਬ ਸੈਂਟਰ ਬਣਿਆ ਸੀਗਾ ਔਰ ਉਹ ਸਮਾਂ ਪੈ ਕੇ ਜਿਹੜਾ ਖੰਡਰ ਹੋ ਚੁੱਕਿਆ ਸੀ ਔਰ ਬੇਨਤੀ ਕਰਨ ਤੋਂ ਉਪਰੰਤ ਸਰਕਾਰ ਵੱਲੋਂ ਇੱਥੇ ਜਿਹੜਾ ਸਬ ਸੈਂਟਰ ਸਰਕਾਰੀ ਹਸਪਤਾਲ ਦੇ ਵਿੱਚ ਜਿਹੜਾ ਬੈਕ ਸਾਈਡ ਤੇ ਬਣਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਬਿਲਕੁਲ ਜਦੋਂ ਆਪਾਂ ਐਂਟਰੀ ਕਰਦੇ ਹਾਂ, ਬੱਧਨੀ ਰੋਡ ਦੇ ਉੱਪਰ ਸਰਕਾਰੀ ਹਸਪਤਾਲ ਬਣਿਆ, ਸੋ ਉਸ ਦੇ ਬਿਲਕੁਲ ਬੈਕ ਸਾਈਡ ਤੇ ਪਿੱਛੇ ਜਾ ਕੇ ਜਿਹੜਾ ਸਬ ਸੈਂਟਰ ਬਣਾਇਆ ਗਿਆ ਹੈ। ਸੋ ਸਾਡੀਆਂ ਮਾਤਾਵਾਂ ਭੈਣਾਂ ਘਰੋਂ ਘਰੀ ਜਾ ਕੇ ਜਿਹੜੇ ਸਰਟੀਫਿਕੇਟ ਦੇ ਜਿਹੜੇ ਸਿਗਨੇਚਰ ਕਰਵਾਉਂਦੀਆਂ, ਇੱਥੇ ਸਰਟੀਫਿਕੇਟ ਇਸ਼ੂ ਕਰਦੀਆਂ ਹੈ। ਸੋ ਆਓ ਆਪਾਂ ਇਹਨਾਂ ਦਾ ਸਾਥ ਦਈਏ, ਜਿਹੜੀਆਂ ਇੱਥੇ ਦਿੱਕਤਾਂ ਆ ਰਹੀਆਂ ਆਪਾਂ ਰਲ ਮਿਲ ਕੇ ਜਿਹੜੇ ਇਹਨਾਂ ਦੀਆਂ ਪੂਰਨ ਕਰੀਏ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਦਾਨੀ ਸੱਜਣਾ ਵੱਲੋਂ ਸਾਨੂੰ ਸੇਵਾ ਪਹੁੰਚੂਗੀ, ਸੋ ਅਸੀਂ ਆਪ ਸਭ ਦੇ ਸਨਮੁਖ ਰੱਖਦੇ ਰਵਾਂਗੇ। ਸੋ ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ, ਡੇਲੀ ਰਾਊਕੇ ਨਿਊਜ਼ ਤੋਂ ਇੱਕ ਵਾਰ ਫੇਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।